ਕੁਰਬਾਨੀਆਂ ਤੋਂ ਜਨਮ ਲੈਂਦੀ ਸਾਦਮਾਨੀ ਕੌਮ ਦੀ, ਸੂਰਿਆਂ ਦੀ ਰਤ ਕਰਦੀ ਤਰਜਮਾਨੀ ਕੌਮ ਦੀ। ਧੂੜ ਇਸ ਦੀ ਚੁੱਕ ਕੇ ਮੱਥੇ ਨੂੰ ਲਾ ਲੈ ਐ ਕੰਵਲ, ਹੈ ਸ਼ਹੀਦਾਂ ਦੀ ਮੜ੍ਹੀ ਜ਼ਿੰਦਗਾਨੀ ਕੌਮ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ, ਜਿਸ ਨੇ ਇੱਕੀ ਸਾਲ ਬਾਅਦ ਜਲਿਆਂਵਾਲੇ ਬਾਗ ਦਾ ਬਦਲਾ ਲੈ ਕੇ ਇਹ ਗੱਲ ਜਗਤ ਜ਼ਾਹਰ ਕਰ ਦਿੱਤੀ ਕਿ ਸਿੱਖ ਨਾ ਵੈਰੀ ਛੱਡਦੇ, ਗੱਲ ਚੱਲਦੀ ਆਈ। ਅੱਜ ਤੱਕ ਜਿਸ ਨੇ ਵੀ ਸਿੱਖਾਂ ਦੀ ਅਣਖ ਨੂੰ ਵੰਗਾਰਿਆ ਹੈ, ਜਿਸ ਨੇ ਵੀ ਭਾਜੀ ਪਾਈ ਹੈ, ਉਹਦੀ ਇਕੱਤੀ ਦੇ ਇਕਵੰਜਾ ਸਦਾ ਹੀ ਸਿੱਖ ਗੁਰੂ ਕੇ ਪਿਆਰੇ ਮੋੜਦੇ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਆਓ ਸੰਖੇਪ ਦੇ ਵਿੱਚ ਭਾਈ ਊਧਮ ਸਿੰਘ ਜੀ ਦੇ ਜੀਵਨ ਸੰਬੰਧੀ ਕੁਝ ਕੁ ਵਿਚਾਰਾਂ ਕਰੀਏ ਜੀ। ਸਰਦਾਰ ਊਧਮ ਸਿੰਘ ਦਾ ਜਨਮ ਸੁਨਾਮ ਦੀ ਧਰਤੀ ਤੇ ਪਿਤਾ ਟਹਿਲ ਸਿੰਘ ਜੀ ਦੇ ਗ੍ਰਹਿ ਅਠਾਰਾਂ ਸੌ ਨੜਿਨਵੇਂ ਈਸਵੀ ਵਿੱਚ ਹੋਇਆ। ਇੱਕ ਇਹਨਾਂ ਦੇ ਭਰਾ ਸੀਗੇ, ਉਹਨਾਂ ਦਾ ਨਾਂ ਸੀਗਾ ਭਾਈ ਸੁਰਤਾ ਸਿੰਘ ਜੀ। ਛੋਟੇ ਹੁੰਦਿਆਂ ਹੀ ਇਹਨਾਂ ਦੇ ਮਾਤਾ ਪਿਤਾ ਅਕਾਲ ਚਲਾਣਾ ਕਰ ਗਏ ਸੀਗੇ, ਜਿਹਦੇ ਕਰਕੇ ਇਹਨਾਂ ਨੂੰ ਆਪਣਾ ਬਚਪਨ ਜਿਹੜਾ ਯਤੀਮਖਾਨਾ ਅੰਮ੍ਰਿਤਸਰ ਸਾਹਿਬ ਵਿੱਚ ਗੁਜ਼ਾਰਨਾ ਪਿਆ। ਜਿਸ ਵੇਲੇ ਉੱਨੀ ਸੌ ਉੱਨੀ ਦੇ ਵਿੱਚ ਜਲਿਆਂਵਾਲੇ ਬਾਗ ਦਾ ਖੂਨੀ ਕਾਂਡ ਵਾਪਰਦਾ ਹੈ, ਆਜ਼ਾਦੀ ਦੇ ਆਸ਼ਿਕ ਜਦੋਂ ਜਲਿਆਂਵਾਲੇ ਬਾਗ ਦੇ ਵਿੱਚ ਇਕੱਤਰ ਹੋਏ ਔਰ ਸਰ ਮਾਈਕਲ ਅਡਵਾਇਰ, ਜੋ ਪੰਜਾਬ ਦਾ ਗਵਰਨਰ ਸੀਗਾ ਉਸ ਵੇਲੇ, ਉਸ ਦੇ ਹੁਕਮ ਦੇ ਨਾਲ ਜਨਰਲ ਡਾਇਰ ਜਿਹੜਾ ਹੈ ਉੱਥੇ ਡੇਢ ਸੌ ਤੋਂ ਵੱਧ ਗੋਰਿਆਂ ਦੀ ਫੌਜ ਲੈ ਕੇ ਪਹੁੰਚਿਆ ਤੇ ਬਿਨਾਂ ਵਾਰਨਿੰਗ ਤੋਂ ਸ਼ਾਂਤਮਈ ਢੰਗ ਨਾਲ ਪ੍ਰੋਟੈਸਟ ਕਰਦੇ ਭਾਰਤੀਆਂ ਉੱਤੇ ਗੋਲੀਆਂ ਚਲਾਈਆਂ, ਜਿਹਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਦਾ ਜਿਹੜਾ ਹੈ ਜਾਨੀ ਮਾਲੀ ਨੁਕਸਾਨ ਹੋਇਆ। ਕਿੰਨੇ ਸ਼ਹੀਦ ਹੋ ਗਏ, ਕਿੰਨੇ ਹੀ ਜਿਹੜੇ ਨੇ ਆਪਣੀ ਜ਼ਿੰਦਗੀ ਬਚਾਉਣ ਵਾਸਤੇ ਉੱਧਰ ਉੱਧਰ ਭੱਜੇ ਤੇ ਖੂਹ ਦੇ ਵਿੱਚ ਕਈ ਛਾਲਾਂ ਮਾਰ ਗਏ ਤੇ ਉਦੋਂ ਉਹ ਵੀ ਸ਼ਹੀਦ ਹੋ ਗਏ। ਸੋ ਇਹ ਸਾਰਾ ਖੂਨੀ ਕਾਂਡ ਜਿਹੜਾ ਹੈ, ਜਿਹੜਾ ਸਾਰਾ ਇਹ ਨਰਸੰਹਾਰ ਊਧਮ ਸਿੰਘ ਨੇ ਆਪਣੀ ਅੱਖਾਂ ਨਾਲ ਵੇਖਿਆ ਸੀਗਾ ਔਰ ਉਸ ਤੋਂ ਬਾਅਦ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਨੇ ਦੇਹ ਦੇਹਾਂ ਨੂੰ ਸਾਂਭਿਆ ਔਰ ਜਿਹੜੇ ਉੱਥੇ ਫੱਟੜ ਹੋਏ ਸੀ ਉਹਨਾਂ ਨੂੰ ਹਸਪੀਟਲਾਂ ਵਿੱਚ ਪਹੁੰਚਾਉਣ ਵਾਸਤੇ ਜਿਹੜੇ ਸੇਵਾ ਕਰ ਰਹੇ ਸਨ, ਉਹਨਾਂ ਵਿੱਚ ਊਧਮ ਸਿੰਘ ਵੀ ਸੀਗਾ। ਸੋ ਜਲਿਆਂਵਾਲੇ ਬਾਗ ਦੇ ਵਿੱਚ ਜੋ ਉੱਨੀ ਅਪ੍ਰੈਲ ਉੱਨੀ ਸੌ ਉੱਨੀ ਵਿੱਚ ਵਿਸਾਖੀ ਵਾਲੇ ਦਿਨ ਇਹ ਨਰਸੰਹਾਰ ਹੋਇਆ, ਇਹ ਖੂਨੀ ਕਾਂਡ ਹੋਇਆ, ਜੋ ਪਾਪੀ ਸਰ ਮਾਈਕਲ ਅਡਵਾਇਰ ਦੇ ਹੁਕਮ ਨਾਲ ਔਰ ਜਨਰਲ ਡਾਇਰ ਨੇ ਜਿਹੜਾ ਇਹ ਕਾਰਨਾਮਾ ਪਾਪੀ ਨੇ ਕੀਤਾ ਸੀਗਾ। ਇਹ ਕੁਝ ਵੇਖ ਕੇ ਊਧਮ ਸਿੰਘ ਨੂੰ ਇਸ ਗੱਲ ਦਾ ਬਹੁਤ ਮਨ ਵਿੱਚ ਗੁੱਸਾ ਸੀਗਾ ਔਰ ਉਸ ਨੇ ਉਹ ਜਲਿਆਂਵਾਲੇ ਬਾਗ ਦੀ ਖੂਨ ਭਿੱਜੀ, ਰਤ ਭਿੱਜੀ ਹੋਈ ਮਿੱਟੀ ਨੂੰ ਆਪਣੇ ਮੱਥੇ ਨਾਲ ਲਾ ਕੇ ਇੱਕ ਸਹੁੰ ਖਾਧੀ ਸੀਗੀ, ਐ ਸ਼ਹੀਦੋ, ਮੈਨੂੰ ਬਲ ਬਖਸ਼ਿਓ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੇ ਤੇ ਮਿਹਰ ਕਰਿਓ, ਇਹੋ ਜਿਹਾ ਦਿਨ ਆਵੇ ਕਿ ਮੈਂ ਇਸ ਖੂਨੀ ਕਾਂਡ ਦਾ, ਇਸ ਜ਼ੁਲਮ ਦਾ ਬਦਲਾ ਜਿਹੜਾ ਹੈ ਲਵਾਂ, ਖੂਨ ਦਾ ਬਦਲਾ ਖੂਨ ਦੇ ਨਾਲ ਲਵਾਂ, ਜਿਨ੍ਹਾਂ ਨੇ ਇਹ ਜ਼ੁਲਮ ਕੀਤਾ ਹੈ, ਉਹਨਾਂ ਨੂੰ ਮੈਂ ਮੌਤ ਦੇ ਘਾਟ ਉਤਾਰਾਂ, ਇਹ ਆਪ ਜੀ ਮੈਨੂੰ ਬਲ ਬਖਸ਼ਿਓ। ਸੋ ਕਰਕੇ ਅਰਦਾਸ, ਸਿਆਣੇ ਕਹਿੰਦੇ ਨੇ ਜਿੱਥੇ ਚਾਹ ਉੱਥੇ ਰਾਹ ਬਣ ਜਾਂਦਾ ਆਪਣੇ ਆਪ। ਸੋ ਊਧਮ ਸਿੰਘ ਨੇ ਆਪਣੀ ਜ਼ਿੰਦਗੀ ਦਾ ਇੱਕੋ ਇੱਕ ਟੀਚਾ ਜਿਹੜਾ ਮਿੱਥ ਲਿਆ ਕਿ ਮੈਂ ਇਸ ਜ਼ੁਲਮ ਦਾ ਜਿਹੜਾ ਬਦਲਾ ਲਵਾਂਗਾ ਔਰ ਇਸ ਆਪਣੇ ਮਿਸ਼ਨ ਨੂੰ ਪੂਰਾ ਕਰਨ ਵਾਸਤੇ ਉਹਨੇ ਬੜਾ ਯਤਨ ਕੀਤਾ।
ਉਹ ਅਮਰੀਕਾ ਗਿਆ, ਉਹ ਇੰਗਲੈਂਡ ਗਿਆ, ਅਫਰੀਕਾ ਗਿਆ, ਕਈ ਦੇਸ਼ਾਂ 'ਚ ਸੈਰ ਕਰਦਾ ਰਿਹਾ, ਪਰ ਘੁੰਮਣ ਵਾਸਤੇ ਨਹੀਂ, ਆਪਣੇ ਮਿਸ਼ਨ ਦੀ ਪੂਰਤੀ ਵਾਸਤੇ। ਇਸੇ ਸਮੇਂ ਦੌਰਾਨ ਉਹ ਗਦਰ ਪਾਰਟੀ ਦੇ ਨਾਲ ਵੀ ਜਾ ਕੇ ਜਿਹੜਾ ਜੁੜਦਾ ਆ, ਉਹ ਭਾਰਤ ਦੀ ਆਜ਼ਾਦੀ ਵਾਸਤੇ ਸੰਘਰਸ਼ ਵੀ ਕਰਦਾ ਹੈ ਔਰ ਇਸੇ ਤਰ੍ਹਾਂ ਬੱਬਰ ਅਕਾਲੀਆਂ ਦੇ ਨਾਲ ਵੀ ਉਹਨੇ ਸੰਬੰਧ ਬਣਾਏ। ਉਹ ਸੂਰਮਾ ਜਿਹੜਾ ਹੈ ਦਿਨ ਰਾਤ ਮਨ ਦੇ ਵਿੱਚ ਇੱਕੋ ਹੀ ਇੱਕ ਤਾਂਘ ਲੈ ਕੇ, ਮਨ ਦੇ ਵਿੱਚ ਇੱਕੋ ਇੱਕ ਆਸ ਉਮੀਦ ਲੈ ਕੇ ਵੀ ਉਹ ਦਿਨ ਕਦੋਂ ਆਏਗਾ ਜਦੋਂ ਮੈਂ ਜਲਿਆਂਵਾਲੇ ਬਾਗ ਦਾ ਬਦਲਾ ਲਵਾਂਗਾ। ਸਮਾਂ ਲੰਘਦਾ ਗਿਆ। ਇਹ ਸਮੇਂ ਦੌਰਾਨ ਇਸ ਦੀ ਮਹਾਨ ਸ਼ਹੀਦ ਭਗਤ ਸਿੰਘ ਜੀ, ਜਿਹੜੇ ਉਸ ਵੇਲੇ ਬਹੁਤ ਸਰਗਰਮ ਸੀਗੇ, ਉਹਨਾਂ ਦੇ ਨਾਲ ਵੀ ਮੇਲ ਮਿਲਾਪ ਹੋਇਆ। ਭਗਤ ਸਿੰਘ ਦੀ ਵਿਚਾਰਧਾਰਾ ਦੇ ਨਾਲ ਵੀ ਸਰਦਾਰ ਊਧਮ ਸਿੰਘ ਬਹੁਤ ਪ੍ਰਭਾਵਿਤ ਸੀਗੇ। ਔਰ ਜਿਸ ਵੇਲੇ ਇੱਕ ਵਾਰ ਉਹ ਆਏ ਸਨ ਇੰਗਲੈਂਡ ਤੋਂ ਅਮਰੀਕਾ ਵਾਲੇ ਪਾਸੋਂ ਆਏ ਸਨ, ਉਦੋਂ ਉਹ ਗ੍ਰਿਫਤਾਰ ਹੋ ਗਏ, ਜਿਹਦੇ ਕਰਕੇ ਉਹਨਾਂ ਨੂੰ ਚਾਰ ਸਾਲ ਜੇਲ੍ਹ ਦੇ ਵਿੱਚ ਰਹਿਣਾ ਪਿਆ। ਇਹ ਉਹ ਸਮਾਂ ਸੀ ਜਿਸ ਵੇਲੇ ਜਿਹੜਾ ਇਹ ਭਾਰਤ ਦਾ, ਪੰਜਾਬ ਦਾ ਮਹਾਨ ਸਪੂਤ ਭਗਤ ਸਿੰਘ ਸ਼ਹੀਦ ਹੁੰਦਾ ਆ ਉੱਨੀ ਸੌ ਇਕੱਤੀ ਦੇ ਵਿੱਚ। ਉਸ ਵੇਲੇ ਊਧਮ ਸਿੰਘ ਜੇਲ੍ਹ ਵਿੱਚ ਸੀਗੇ, ਸੋ ਉਹਨਾਂ ਦੀ ਜੋ ਆਖਰੀ ਉਹਨਾਂ ਨੂੰ ਮਿਲਣ ਦੀ ਇੱਛਾ ਸੀ ਉਹ ਪੂਰੀ ਨਾ ਹੋ ਸਕੀ। ਸੋ ਆਖਰ ਇਹ ਤੋਂ ਬਾਅਦ ਜਦੋਂ ਜੇਲ੍ਹ ਤੋਂ ਬਾਹਰ ਆਉਂਦੇ ਨੇ, ਫਿਰ ਅਗਲਾ ਆਪਣਾ ਮਿਸ਼ਨ ਜਿਹੜਾ ਹੈ ਆਰੰਭ ਦਿੰਦੇ ਨੇ ਵੀ ਕਿਵੇਂ ਮੈਂ ਜਲਿਆਂਵਾਲੇ ਬਾਗ ਦਾ ਜੋ ਮਾਸਟਰ ਮਾਈਂਡ ਹੈ, ਜਿਸ ਨੇ ਸਾਰਾ ਕਤਲੇਆਮ ਕਰਾਇਆ ਹੈ, ਅਡਵਾਇਰ ਨੂੰ ਕਿਵੇਂ ਮਾਰਾਂ। ਕਿਉਂਕਿ ਇਹ ਦੱਸਣਯੋਗ ਗੱਲ ਹੈ ਕਿ ਜੋ ਜਨਰਲ ਮਾਈਕਲ ਅਡਵਾਇਰ ਸੀਗਾ ਜਿਹੜਾ, ਉਸੇ ਨੇ ਸਾਰਾ ਇਹ ਜਿਹੜਾ ਜ਼ੁਲਮ ਕੀਤਾ ਸੀਗਾ ਤੇ ਕਰਾਇਆ ਸੀਗਾ। ਜਿਹੜਾ ਡਾਇਰ ਸੀਗਾ, ਜਨਰਲ ਡਾਇਰ ਜਿਹਨੂੰ ਆਪਾਂ ਕਹਿੰਦੇ ਆ, ਉਹ ਛੋਟਾ ਅਫਸਰ ਸੀਗਾ, ਸਰ ਮਾਈਕਲ ਅਡਵਾਇਰ ਵੱਡਾ ਆਫੀਸਰ ਜਿਹੜਾ ਸੀਗਾ। ਸੋ ਜਨਰਲ ਡਾਇਰ ਜਿਹੜਾ, ਉਹਦੀ ਮੌਤ ਹੋ ਚੁੱਕੀ ਸੀਗੀ ਉੱਨੀ ਸੌ ਸਤਾਈ ਦੇ ਵਿੱਚ। ਉੱਨੀ ਸੌ ਸਤਾਈ ਦੇ ਵਿੱਚ ਜਿਹੜਾ ਜਨਰਲ ਡਾਇਰ ਮਰ ਚੁੱਕਿਆ, ਜਿਸ ਨੇ ਗੋਲੀ ਚਲਾਈ ਸੀਗੀ, ਜਿਹਦੇ ਹੁਕਮ ਦੇ ਨਾਲ ਗੋਰੇ ਸਿਪਾਹੀਆਂ ਨੇ ਗੋਲੀਆਂ ਚਲਾਈ ਸੀਗੀ। ਪਰ ਇਹਨਾਂ ਨੂੰ ਜਿਹੜਾ ਵੱਡਾ ਜਿਹੜਾ ਇਹਨਾਂ ਦਾ ਅਫਸਰ ਸੀਗਾ ਹੁਕਮ ਦੇਣ ਵਾਲਾ, ਉਹ ਸਰ ਮਾਈਕਲ ਅਡਵਾਇਰ ਸੀ, ਜਿਹੜਾ ਜਿਉਂਦਾ ਸੀਗਾ ਤੇ ਜਿਹੜਾ ਇਸ ਵੇਲੇ ਇੰਗਲੈਂਡ ਦੇ ਵਿੱਚ ਰਹਿ ਰਿਹਾ ਸੀਗਾ। ਸੋ ਇਸ ਨੇ ਯਤਨ ਕਰਕੇ ਇੰਗਲੈਂਡ ਪਹੁੰਚਣਾ ਕੀਤਾ। ਇੰਗਲੈਂਡ ਜਾ ਕੇ ਉਹ ਸਮਾਂ ਆਣ ਬਣਿਆ। ਇਤਿਹਾਸਕਾਰਾਂ ਨੇ ਵੀ ਲਿਖਿਆ ਵੀ ਕੁਝ ਚਿਰ ਊਧਮ ਸਿੰਘ ਜਿਹੜਾ ਨਾਮ ਬਦਲ ਕੇ, ਇਹਨੇ ਕਈ ਨਾਮ ਬਦਲੇ ਤੇ ਕਈ ਵਾਰ ਪਾਸਪੋਰਟ ਬਣਵਾਇਆ, ਕਦੇ ਸ਼ੇਰ ਸਿੰਘ ਦੇ ਨਾਂ ਤੇ, ਕਦੇ ਇਸ ਨੇ ਸਰ ਰਾਮ ਮੁਹੰਮਦ ਸਿੰਘ ਆਜ਼ਾਦ ਦੇ ਨਾਮ ਤੇ, ਇਸ ਤਰ੍ਹਾਂ ਦੇ ਨਾਮ ਬਦਲ ਕੇ ਆਪਣੇ ਮਿਸ਼ਨ ਦੀ ਪੂਰਤੀ ਵਾਸਤੇ ਲਗਾਤਾਰ ਇਹ ਯਤਨਸ਼ੀਲ ਰਿਹਾ। ਸਮਾਂ ਆਇਆ, ਇਹ ਮਾਈਕਲ ਅਡਵਾਇਰ ਦੇ ਘਰ ਨੌਕਰ ਵੀ ਰਿਹਾ। ਇਹਦਾ ਕਈ ਵਾਰੀ ਇਹਨੂੰ ਮੌਕਾ ਮਿਲਿਆ ਮਾਰਨ ਦਾ, ਪਰ ਇਹਦੇ ਮਨ 'ਚ ਆਇਆ ਵੀ ਜੇ ਮੈਂ ਇਸ ਹਾਲਤ ਦੇ ਵਿੱਚ ਇਸ ਪਾਪੀ ਨੂੰ ਮਾਰ ਦਿੱਤਾ ਤਾਂ ਸੋਧਾ ਲਾ ਦਿੱਤਾ ਤੇ ਲੋਕਾਂ ਨੇ ਕਹਿਣਾ ਵੀ ਇੱਕ ਗੋਰੇ ਅਫਸਰ ਨੂੰ, ਗੋਰੇ ਮਾਲਕ ਨੂੰ ਇੱਕ ਕਾਲੇ ਨੌਕਰ ਨੇ ਮਾਰ ਦਿੱਤਾ, ਗੱਲ ਨਹੀਂ ਬਣਨੀ। ਲੋਕਾਂ ਨੂੰ ਪਤਾ ਹੋਵੇ, ਲੋਕਾਂ ਨੂੰ ਇਸ ਗੱਲ ਦਾ ਪੂਰਾ ਮੈਸੇਜ ਜਾਵੇ ਵੀ ਇਹਨੂੰ ਮਾਰਨਾ ਕਿਉਂ ਹੈ। ਸੋ ਊਧਮ ਸਿੰਘ ਨੇ ਉਸ ਨੂੰ ਉਹਦੇ ਘਰ ਵਿੱਚ ਰਹਿ ਕੇ ਮਾਰਨ ਤੋਂ ਜਿਹੜਾ ਜਿਹੜਾ ਮਨ ਬਣਾਇਆ ਸੀ ਉਹ ਤਿਆਗ ਦਿੱਤਾ। ਕੋਈ ਖੁੱਲ੍ਹੇ ਦੇ ਵਿੱਚ, ਮੈਦਾਨ ਦੇ ਵਿੱਚ, ਸਰੇਆਮ ਦੁਨੀਆ ਦੇ ਸਾਹਮਣੇ ਉਹਦੇ ਜ਼ੁਲਮਾਂ ਦਾ ਇਜ਼ਹਾਰ ਉਹਦੇ ਮੂੰਹ ਤੋਂ ਕਰਾ ਕੇ ਫੇਰ ਮੈਂ ਗੋਲੀ ਚਲਾਵਾਂ ਤੇ ਇਹ ਗੱਲ ਬਣੇਗੀ। ਸੋ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਨਿਰੰਤਰ ਅਰਦਾਸਾਂ ਕਰਦਾ ਰਿਹਾ। ਉਹ ਸਮੇਂ ਆਣ ਬਣਿਆ ਜਦੋਂ ਸਾਧ ਸੰਗਤ ਸੈਕੰਡ ਵਰਲਡ ਵਾਰ ਲੱਗਿਆ ਹੋਇਆ ਸੀਗਾ। ਹਿਟਲਰ ਜਰਮਨ ਦਾ ਡਿਕਟੇਟਰ ਚਾਰਲਸ ਪੇਰੀ ਉਹਦਾ ਖੌਫ ਸੀਗਾ। ਉਧਰ ਇੰਗਲੈਂਡ ਦੇ ਵਿੱਚ ਜਰਮਨ ਜਰਮਨ ਦੇ ਇਸ ਡਿਕਟੇਟਰ ਹਿਟਲਰ ਦੇ ਨਾਲ ਨਜਿੱਠਣ ਵਾਸਤੇ ਤਿਆਰੀਆਂ ਚੱਲ ਰਹੀਆਂ ਨੇ। ਔਰ ਤੇਰਾਂ ਮਾਰਚ ਉੱਨੀ ਸੌ ਚਾਲੀ ਦੇ ਵਿੱਚ ਇੱਕ ਬਹੁਤ ਵੱਡੀ ਕਾਨਫਰੰਸ ਜਿਹੜੀ ਆ, ਮੀਟਿੰਗ ਜਿਹੜੀ ਹੁੰਦੀ ਆ ਇੱਕ ਕਸਟਨ ਹਾਲ ਦੇ ਵਿੱਚ, ਜਿਹਦੇ ਵਿੱਚ ਵੱਡੇ ਅਹੁਦੇਦਾਰ ਈਸਟ ਇੰਡੀਆ ਕੰਪਨੀ ਦੇ, ਬ੍ਰਿਟਿਸ਼ ਸਰਕਾਰ ਦੇ, ਬ੍ਰਿਟੇਨ ਦੇ ਜਿਹੜੇ ਵੱਡੇ ਵੱਡੇ ਆਲਾ ਅਫਸਰ ਜਿਹੜੇ ਉਹਦੇ ਵਿੱਚ ਪਹੁੰਚਣੇ ਸੀਗੇ। ਊਧਮ ਸਿੰਘ ਨੂੰ ਪਤਾ ਲੱਗਦਾ ਹੈ ਕਿ ਇਹਦੇ ਵਿੱਚ ਸਰ ਮਾਈਕਲ ਅਡਵਾਇਰ ਵੀ ਪਹੁੰਚੇਗਾ, ਜਿਹੜਾ ਜਲਿਆਂਵਾਲੇ ਬਾਗ ਦਾ ਦੋਸ਼ੀ ਹੈ ਔਰ ਜਿਸ ਦਾ ਸੋਧਾ ਲਾਉਣ ਵਾਸਤੇ ਮੈਂ ਇਹ ਜ਼ਿੰਦਗੀ ਦੇ ਵੀਹ ਸਾਲ ਜਿਹੜੇ ਨੇ ਗੁਜ਼ਾਰੇ ਨੇ। ਸੋ ਊਧਮ ਸਿੰਘ ਨੇ ਵੀ ਯਤਨ ਕੀਤਾ, ਮੈਂ ਕਿਵੇਂ ਉਸ ਕਸਟਨ ਹਾਲ ਦੇ ਵਿੱਚ ਪਹੁੰਚਾਂ। ਜਿਸ ਗੁਰਦੁਆਰੇ ਦੇ ਵਿੱਚ ਉਦੋਂ ਰਹਿੰਦਾ ਸੀਗਾ ਊਧਮ ਸਿੰਘ, ਉਸ ਗੁਰਦੁਆਰੇ ਦੇ ਪ੍ਰਧਾਨ ਕੋਲ ਕਸਟਨ ਹਾਲ ਦੇ ਵਿੱਚ ਪਹੁੰਚਣ ਦਾ ਜਿਹੜਾ ਪਾਸ ਸੀਗਾ, ਐਂਟਰੀ ਪਾਸ ਉਹਦੇ ਕੋਲ ਸੀਗਾ। ਸੋ ਊਧਮ ਸਿੰਘ ਨੇ ਪ੍ਰਧਾਨ ਜੀ ਨੂੰ ਆਖਿਆ ਆਖਿਆ ਪ੍ਰਧਾਨ ਜੀ, ਮੈਨੂੰ ਪਾਸ ਦੀ ਬਹੁਤ ਹੀ ਲੋੜ ਹੈ, ਇਹ ਪਾਸ ਤੁਸੀਂ ਮੈਨੂੰ ਦੇ ਦਿਓ, ਕਿਉਂਕਿ ਮੈਂ ਜਲਿਆਂਵਾਲੇ ਬਾਗ ਦੇ ਸ਼ਹੀਦਾਂ ਦਾ ਬਦਲਾ ਲੈਣ ਵਾਸਤੇ ਆਇਆ ਹਾਂ ਔਰ ਇਸ ਤੋਂ ਵਧੀਆ ਮੌਕਾ ਮੈਨੂੰ ਕਿਤੇ ਮਿਲਣਾ ਨਹੀਂ। ਸੋ ਪ੍ਰਧਾਨ ਨੇ ਉਹ ਜਿਹੜਾ ਪਾਸ ਸੀਗਾ ਉਹਨੂੰ ਦੇ ਦਿੱਤਾ ਤੇ ਫਿਰ ਪ੍ਰਧਾਨ ਨੇ ਪਾਸ ਦੇ ਦਿੱਤਾ ਤੇ ਉਹ ਪਾਸ ਲੈ ਕੇ ਜਦੋਂ ਪਹੁੰਚੇ ਇੱਕ ਕਸਟਨ ਹਾਲ ਦੇ ਵਿੱਚ, ਉੱਥੇ ਮੀਟਿੰਗ ਦੇ ਵਿੱਚ ਜਿਹੜਾ ਸਾਰਾ ਉਹ ਪ੍ਰੋਗਰਾਮ ਚੱਲ ਰਿਹਾ ਸੀ, ਜਿਸ ਵੇਲੇ ਉਹਦੇ ਵਿੱਚ ਵਾਰੀ-ਵਾਰੀ ਸਾਰੇ ਅਫਸਰ, ਜਰਨੈਲ, ਕਰਨੈਲ, ਬ੍ਰਿਗੇਡੀਅਰ ਸਾਰੇ ਬੋਲਦੇ ਗਏ। ਉਦੋਂ ਜਦੋਂ ਸਰ ਮਾਈਕਲ ਅਡਵਾਇਰ ਦੀ ਵਾਰੀ ਆਈ, ਉਹਨੇ ਆਪਣੀ ਸਪੀਚ ਸ਼ੁਰੂ ਕੀਤੀ। ਉਹਨੇ ਆਖਿਆ, ਅਗਰ ਮੈਨੂੰ ਦਿੱਤਾ ਜਾਈ, ਮੈਨੂੰ ਕੋਈ ਕਮਾਂਡ ਦੇਵੇ ਤੇ ਮੈਂ ਹਿਟਲਰ ਦੇ ਨਾਲ ਨਜੀਠ ਸਕਦਾ ਆ। ਮੈਂ ਉਹ ਅਫਸਰ ਆ, ਮੈਂ ਉਹ ਜਰਨੈਲ ਆ ਜਿਸ ਨੇ ਉੱਨੀ ਸੌ ਉੱਨੀ ਦੇ ਵਿੱਚ ਭਾਰਤ ਦੇ ਲੋਕ, ਪੰਜਾਬ ਦੇ ਲੋਕ ਜਿਹੜੇ ਆਜ਼ਾਦੀ ਦੀ ਭਾਲ ਵਿੱਚ ਆਜ਼ਾਦੀ ਵਾਸਤੇ ਸੰਘਰਸ਼ ਕਰਦੇ ਹੋਏ ਜਲਿਆਂਵਾਲੇ ਬਾਗ ਦੇ ਵਿੱਚ ਇਕੱਠੇ ਹੋਏ ਸੀਗੇ ਤੇ ਆਜ਼ਾਦੀ ਆਜ਼ਾਦੀ ਕਰਦੇ ਸੀ, ਤੇ ਉਹਨਾਂ ਦੀ ਆਜ਼ਾਦੀ ਦੀ ਆਵਾਜ਼ ਨੂੰ ਮੈਂ ਗੋਲੀਆਂ ਦੀ ਆਵਾਜ਼ ਦੇ ਨਾਲ ਬੰਦ ਕਰ ਦਿੱਤਾ ਸੀਗਾ। ਮੁੜ ਕੇ ਉਹਨਾਂ 'ਚ ਹਿੰਮਤ ਨਹੀਂ ਹੋਈ। ਮੇਰਾ ਨਾਮ ਬੱਚਾ ਬੱਚਾ ਪੰਜਾਬ ਦਾ ਬੜੇ ਖੌਫ ਦੇ ਨਾਲ ਲੈਂਦਾ ਆ, ਮੇਰਾ ਨਾਂ ਪੂਰੇ ਭਾਰਤ ਦੇ ਵਿੱਚ ਜਾਣਿਆ ਜਾਂਦਾ ਹੈ। ਇਦਾਂ ਦੀ ਜਦੋਂ ਉਹਨੇ ਹੰਕਾਰ ਭਰੇ ਬੋਲ ਕਹੇ, ਊਧਮ ਸਿੰਘ ਅੰਦਰ ਬੈਠਿਆ ਜਿਹੜਾ ਇੱਕ ਜਿਹਨੇ ਉਹਨੇ ਕੋਟ ਪੈਂਟ ਪਾਇਆ ਹੋਇਆ ਸੀ, ਹੈਟ ਲਈ ਹੋਈ ਸੀਗੀ, ਪੂਰਾ ਜੈਂਟਲਮੈਨ ਬਣਿਆ ਹੋਇਆ ਸੀਗਾ, ਉਹਨੇ ਮੌਕਾ ਤਾੜਿਆ ਤੇ ਜੋ ਕਿਤਾਬ ਦੇ ਵਿੱਚ ਉਹਨੇ ਇੱਕ ਪਿਸਟਲ ਫਿੱਟ ਕੀਤਾ ਹੋਇਆ ਸੀ, ਉਹਨੂੰ ਕੱਢਿਆ ਪਿਸਟਲ ਨੂੰ, ਔਰ ਉੱਥੇ ਕਵੀ ਨੇ ਲਿਖਿਆ ਹੈ ਕਿ ਇਸ ਪਾਪੀ ਦੀ ਇਸ ਗੱਲਾਂ ਇਹਨਾਂ ਗੱਲਾਂ ਨੂੰ ਸੁਣ ਕੇ ਜੋ ਉਹਨੇ ਆਪਣੇ ਹੰਕਾਰ 'ਚ ਬੋਲ ਬੋਲੇ ਸੀ, ਜਲਿਆਂਵਾਲੇ ਬਾਗ ਦੇ ਵਿੱਚ ਕੀਤਾ ਹੋਇਆ ਜੋ ਪਾਪ ਉਸਨੇ ਬੜੇ ਮਾਣ ਤੇ ਗਰਵ ਨਾਲ ਕਿਹਾ ਸੀ ਮੈਂ ਕੀਤਾ ਆ। ਤੇ ਉਸ ਵੇਲੇ ਫਿਰ ਊਧਮ ਸਿੰਘ, ਕਵੀ ਨੇ ਲਿਖਿਆ, ਕਹਿੰਦੇ ਊਧਮ ਸਿੰਘ ਸਰਦਾਰ ਨੂੰ ਗੱਲ ਸੁਣ ਕੇ ਚੜ੍ਹ ਗਈ ਲਹਿਰ, ਬੰਦ ਕਰ ਲੈ ਤੂੰ ਬਕਵਾਸ ਨੂੰ, ਕਿਉਂ ਉਗਲ ਰਿਹਾ ਜ਼ਹਿਰ, ਮੈਂ ਆਇਆ ਚੱਲ ਪੰਜਾਬ ਤੋਂ ਤੈਥੋਂ ਲੈਣ ਵਾਸਤੇ ਵੈਰ, ਤੂੰ ਸੱਦ ਹਮਾਇਤੀ ਆਪਣੇ, ਤੇਰੀ ਨਹੀਂ ਬਚਣ ਦੀ ਖੈਰ, ਤੂੰ ਜਲਿਆਂਵਾਲੇ ਬਾਗ ਵਿੱਚ ਜੋ ਕੀਤਾ ਸੀ ਕਹਿਰ, ਤੈਨੂੰ ਉਹਦਾ ਫਲ ਭੁਗਤਾ ਦਿਆਂ, ਜਰਾ ਦੋ ਸਕਿੰਟ ਹੀ ਠਹਿਰ। ਇੰਨਾ ਕਹਿ ਕੇ ਗੋਲੀ ਮਾਰ ਦਿੱਤੀ, ਕੀਤੇ ਪਿਸਟਲ ਦੇ ਤਿੰਨ ਫੈਰ, ਠਾ ਠਾ ਕਰਦੀਆਂ ਤਿੰਨ ਗੋਲੀਆਂ ਜਦੋਂ ਪਾਪੀ ਦੇ ਹੇਕ 'ਚ ਵੱਜੀਆਂ, ਕਹਿੰਦੇ ਨੇ ਉਸ ਵੇਲੇ ਧੜੰਮ ਕਰਕੇ ਧਰਤੀ ਤੇ ਡਿੱਗ ਪਿਆ ਤੇ ਥੋੜੀ ਦੇਰ ਵਿੱਚ ਹੀ ਚਾਲਾ ਪਾ ਗਿਆ, ਮੌਤ ਨੂੰ ਪ੍ਰਾਪਤ ਹੋ ਗਿਆ। ਮਾਈਕਲ ਅਡਵਾਇਰ ਨੂੰ ਮਾਰ ਕੇ ਊਧਮ ਸਿੰਘ ਨੇ ਆਪ ਆਪਣੇ ਆਪ ਨੂੰ ਸਰੈਂਡਰ ਕਰ ਦਿੱਤਾ, ਹੈਂਡ ਅਪ ਹੋ ਗਿਆ।
ਭਾਵੇਂ ਉੱਥੇ ਜਿਹੜੇ ਸਨ ਜਿੰਨੇ ਵੀ, ਉਹ ਸਾਰੇ ਮੇਜ਼ੀਆਂ ਮੇਜ਼ ਕੁਰਸੀਆਂ ਦੇ ਹੇਠਾਂ ਲੁੱਕ ਗਏ, ਕਿਤੇ ਸਾਡੇ ਗੋਲੀ ਨਾ ਲੱਗ ਜੇ। ਉਸ ਵੇਲੇ ਉੱਚੀ ਆਵਾਜ਼ 'ਚ ਆਖਿਆ, ਜੋ ਮੈਂ ਕਰਨਾ ਸੀ ਕਰ ਦਿੱਤਾ, ਹੁਣ ਮੈਨੂੰ ਤੁਸੀਂ ਗ੍ਰਿਫਤਾਰ ਕਰ ਸਕਦੇ ਹੋ। ਊਧਮ ਸਿੰਘ ਨੇ ਆਪ ਆਪਣੇ ਆਪ ਨੂੰ ਗ੍ਰਿਫਤਾਰ ਕਰਾ ਲਿਆ। ਆਪ ਜੀ ਨੇ ਫੋਟੋ ਵੇਖੀ ਹੋਗੀ, ਜਦੋਂ ਉਹਨੂੰ ਗ੍ਰਿਫਤਾਰ ਕਰਕੇ ਕਸਟਮ ਹਾਲ ਤੋਂ ਲੈ ਕੇ ਜਾਂਦੇ ਨੇ, ਚਿਹਰੇ ਤੇ ਕਿੰਨੀ ਖੁਸ਼ੀ ਹੈ, ਮਾਨੋ ਜ਼ਿੰਦਗੀ ਦਾ ਮਨੋਰਥ ਪੂਰਾ ਹੋ ਗਿਆ ਹੋਵੇ, ਕਿਉਂਕਿ ਇਸ ਸੂਰਮੇ ਨੇ ਵੀਹ ਸਾਲ ਤੇ ਗਿਆਰਾਂ ਮਹੀਨੇ ਲਗਾਤਾਰ ਇੰਤਜ਼ਾਰ ਕੀਤਾ ਸੀ, ਮਨ ਵਿੱਚ ਇੱਕੋ ਇੱਕ ਟੀਚਾ ਮਿੱਥ ਕੇ ਕਿ ਜਲਿਆਂਵਾਲੇ ਬਾਗ ਦਾ ਬਦਲਾ ਲੈਣਾ ਆ, ਖੂਨ ਦਾ ਬਦਲਾ ਖੂਨ ਦੇ ਨਾਲ ਲੈਣਾ ਆ, ਔਰ ਲਿਆ ਇਸ ਸੂਰਮੇ ਨੇ। ਉਸ ਤੋਂ ਬਾਅਦ ਫਿਰ ਮੁਕੱਦਮਾ ਚੱਲਦਾ ਆ ਤੇ ਸਾਧ ਸੰਗਤ ਜੀ, ਜਦੋਂ ਮੁਕੱਦਮਾ ਚੱਲਦਾ ਹੈ, ਜੱਜ ਇਹਨੂੰ ਪੁੱਛਦਾ ਹੈ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਮੈਂ ਕੁਝ ਨਹੀਂ ਕਹਿਣਾ। ਕੋਈ ਇੱਛਾ? ਕਹਿੰਦੇ ਕੋਈ ਇੱਛਾ ਨਹੀਂ, ਜਿਹੜੀ ਇੱਛਾ ਸੀ ਮਹਾਰਾਜ ਨੇ, ਵਾਹਿਗੁਰੂ ਜੀ ਨੇ ਮੇਰੀ ਪੂਰੀ ਕਰ ਦਿੱਤੀ ਹੈ, ਸ਼ਹੀਦਾਂ ਨੇ ਪੂਰੀ ਕਰ ਦਿੱਤੀ ਹੈ। ਉਸ ਵੇਲੇ ਫਿਰ ਫਾਂਸੀ ਦੀ ਸਜ਼ਾ ਇਹਨੂੰ ਸੁਣਾਈ ਜਾਂਦੀ ਹੈ। ਇਹ ਉਹ ਸੂਰਮਾ ਆ ਜਿਹੜਾ ਅੱਜ ਦੇ ਦਿਨ ਇਕੱਤੀ ਜੁਲਾਈ ਉੱਨੀ ਸੌ ਚਾਲੀ ਦੇ ਵਿੱਚ ਫਾਂਸੀ ਦਾ ਫੰਦਾ ਚੁੰਮ ਕੇ ਆਪ ਆਪਣੇ ਗਲ ਦੇ ਵਿੱਚ ਪਾ ਕੇ ਸ਼ਹੀਦ ਹੁੰਦਾ ਆ। ਐਸੇ ਮਹਾਨ ਸਪੂਤ ਨੂੰ ਸਾਡਾ ਬਾਰੰਬਾਰ ਨਮਨ ਹੈ। ਔਰ ਇਹ ਦੱਸ ਦਿੱਤਾ ਉਹਨਾਂ ਨੂੰ ਕਿ ਸਿੰਘ ਨਾ ਵੈਰੀ ਛੱਡਦੇ ਗੱਲ ਚੱਲਦੀ ਆਈ, ਅੱਜ ਤੱਕ ਅੱਜ ਤੱਕ ਜਿਸ ਨੇ ਵੀ ਸਿੰਘਾਂ ਦੀ ਹੈ ਅਣਖ ਵੰਗਾਰੀ, ਉਹਨੂੰ ਛੱਡਿਆ ਨਹੀਂ ਸਿੰਘਾਂ ਨੇ। ਸੋ ਸਾਧ ਸੰਗਤ ਜੀ, ਉਸ ਸੂਰਮੇ ਨੂੰ ਨਮਨ ਹੋਈਏ। ਸ਼ਹੀਦੋਂ ਕੀ ਚਿਤਾਓਂ ਪਰ लगेंगे हर बरस मेले, वतन पे मिटने वालों का यही बाकी निशान होगा। ਸਰਦਾਰ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਇੱਕ ਵਾਰ ਫੇਰ ਪ੍ਰਣਾਮ ਹੈ। ਹੋਈਆਂ ਬੇਅੰਤ ਭੁੱਲਾਂ ਨੂੰ ਬਖਸ਼ਣਾ ਜੀ। ਅਗਰ ਆਪ ਨੂੰ ਵੀਡੀਓ ਚੰਗੀ ਲੱਗੇ ਤੇ ਜਾਣਕਾਰੀ ਦੇ ਤੌਰ ਤੇ ਅੱਗੇ ਸੰਗਤ ਦੇ ਨਾਲ ਜਰੂਰ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।